1.25 ਮਣ ਜਨੇਊ ਜਦੋਂ ਲੱਥ ਜਾਂਦਾ ਸੀ ਤੇ ਫੇਰ ਉਹ ਦੱਸਦੇ ਪ੍ਰਸ਼ਾਦਾ ਛਕਦਾ ਸੀ।
ਹਾਂਜੀ।
ਇਦਾਂ ਦੇ ਸਮੇਂ ਵੇਖ ਕੇ ਤੇ ਕਸ਼ਮੀਰ ਦੇ ਪੰਡਤ ਜਿਹੜੇ ਸੀਗੇ, ਉਹਨਾਂ ਨੇ ਸਤਿਗੁਰਾਂ ਦੇ ਕੋਲ ਆ ਕੇ ਇਸ ਧਰਤੀ ਤੇ ਪੁਕਾਰ ਕੀਤੀ ਵੀ ਮਹਾਰਾਜ, ਸਾਡਾ ਧਰਮ ਜਿਹੜਾ ਵਾ ਧੱਕੇ ਦੇ ਨਾਲ ਜਿਹੜਾ ਵਾ ਵੀ ਸਾਨੂੰ ਦਬਾਇਆ ਜਾ ਰਿਹਾ, ਸਾਨੂੰ ਧਰਮ ਤੋਂ ਵੱਖ ਕੀਤਾ ਜਾ ਰਿਹਾ।
ਹਾਂਜੀ।
ਕਿਰਪਾ ਕਰਕੇ ਸਾਡੀ ਰੱਖਿਆ ਕਰੋ, ਸਾਡੇ ਤੇ ਮਿਹਰ ਕਰੋ, ਸਾਡੇ ਤੇ ਤਰਸ ਕਰੋ।
ਜੀ।
ਤੇ ਗੁਰੂ ਗੋਬਿੰਦ ਰਾਏ ਜੀ ਬਹੁਤ ਛੋਟੀ ਅਵਸਥਾ ਦੇ ਵਿੱਚ ਸੀ, ਉਹਨਾਂ ਦੀ ਗੋਦ ਦੇ ਵਿੱਚ ਆ ਕੇ ਬੈਠ ਕੇ ਕਹਿਣ ਲੱਗੇ, ਮਹਾਰਾਜ, ਇਹ ਪੰਡਤ ਰੋ ਕਿਉਂ ਰਹੇ ਆ?
ਹਾਂਜੀ।
ਤੇ ਇਹ ਕੀ ਕਹਿ ਰਹੇ ਨੇ? ਫਿਰ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਜਿਹੜਾ ਸੀ, ਉਹਨਾਂ ਨੇ ਫਿਰ ਜਿਹੜਾ ਉਹਨਾਂ ਨੂੰ ਆਪਣੇ ਪੁੱਤਰ ਗੁਰੂ ਗੋਬਿੰਦ ਰਾਏ ਜੀ ਨੂੰ ਕਿਹਾ ਵੀ ਇਹਨਾਂ ਦਾ ਧਰਮ ਜਿਹੜਾ ਵਾ ਧੱਕੇ ਦੇ ਨਾਲ ਬਦਲਿਆ ਜਾ ਰਿਹਾ, ਇਹਨਾਂ ਨੂੰ ਹਿੰਦੂ ਧਰਮ ਤੋਂ ਮੁਸਲਮਾਨ ਬਣਾਇਆ ਜਾ ਰਿਹਾ।
ਹਾਂਜੀ।
ਇਹਨਾਂ ਦਾ ਧਰਮ ਬਦਲਣ ਦੇ ਨਾਲ ਇਹਨਾਂ ਤੇ ਬਹੁਤ ਦੁੱਖ ਹੈ ਇਸ ਸਮੇਂ।
ਹਾਂਜੀ। ਹਾਂਜੀ।
ਉਸ ਕਰਕੇ ਜਿਹੜਾ ਵਾ ਵੀ ਕੋਈ ਯੋਧਾ ਬਲੀਦਾਨ ਦਵੇ ਤਾਂ ਇਹਨਾਂ ਦਾ ਧਰਮ ਬਚ ਸਕਦਾ।
ਹਾਂਜੀ। ਜੀ।
ਫਿਰ ਸਤਿਗੁਰਾਂ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਨੇ
ਜੀ।
ਛੋਟੀ ਅਵਸਥਾ ਦੇ ਵਿੱਚ ਆਪਣੇ ਪਿਤਾ ਜੀ ਨੂੰ ਆਖਿਆ ਵੀ ਤੁਹਾਡੇ ਤੋਂ ਵੱਡਾ ਹੋਰ ਕਿਹੜਾ ਯੋਧਾ ਜਾਂ ਬਲਵਾਨ ਹੋ ਸਕਦਾ ਵਾ?
ਜੀ।
ਤੁਸੀਂ ਇਸ ਧਰਮ ਦੀ ਰੱਖਿਆ ਕਰੋ।
ਜੀ।
ਫਿਰ ਸਤਿਗੁਰਾਂ ਨੇ ਜਿਹੜਾ ਸੀ ਆਪਣਾ ਸੀਸ ਦਾ ਬਲੀਦਾਨ ਦੇ ਕੇ ਅੱਜ ਦੇ ਦਿਨਾਂ ਦੇ ਵਿੱਚ ਇਹ ਜਿਹੜਾ ਹਿੰਦੂ ਧਰਮ ਦੀ ਰੱਖਿਆ ਕੀਤੀ, ਗਊ ਗਰੀਬ ਦੀ ਰੱਖਿਆ ਕੀਤੀ।
ਜੀ। ਜੀ।
ਹਾਂਜੀ, ਤਾਰਨਾ ਕੀਤਾ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜਦੋਂ ਫੜਿਆ, ਕਹਿੰਦੇ, ਭਾਈ ਲਾਲੋ, ਤੂੰ ਵੀ ਜਾ ਆਪਣੇ ਘਰੇ, ਕੱਲ੍ਹ ਵਾਲਾ ਟੁੱਕਰ ਫੜ ਲਿਆ, ਕੱਲ੍ਹ ਵਾਲਾ ਕੋਧਰੇ ਦਾ ਪ੍ਰਸ਼ਾਦਾ ਤੂੰ ਵੀ ਫੜ ਲਿਆ ਭਾਈ ਲਾਲੋ। ਤੇ ਭਾਈ ਲਾਲੋ ਗਿਆ, ਜਾ ਕੇ ਉਹ ਕੋਧਰੇ ਦੀ ਰੋਟੀ ਅਗਲੇ ਦਿਨ ਦੀ ਪਈ ਸੀ, ਦੂਜੇ ਦਿਨ ਦੀ, ਤੇ ਭਾਈ ਲਾਲੋ ਸਤਨਾਮ ਕਹਿ ਕੇ ਪੌਣੇ ਚ ਵਲੇਟੀ ਪ੍ਰਸ਼ਾਦਾ ਲੈ ਆਂਦਾ। ਗੁਰੂ ਨਾਨਕ ਜੀ ਨੇ ਇੱਕ ਹੱਥ ਵਿੱਚ ਭਾਈ ਲਾਲੋ ਦਾ ਪ੍ਰਸ਼ਾਦਾ ਸੁੱਕਾ ਤੇ ਸੱਜੇ ਹੱਥ ਵਿੱਚ ਭਾਈ ਭਾਗੋ ਦਾ ਮਾਲ ਪੂੜਾ ਫੜ ਕੇ ਜਦੋਂ ਨਿਚੋੜਿਆ ਤੇ ਭਾਈ ਲਾਲੋ ਦੇ ਪ੍ਰਸ਼ਾਦੇ ਤੋਂ ਦੁੱਧ ਨਿਕਲਣ ਲੱਗ ਗਿਆ। ਤੇ ਜਦੋਂ ਉਹ ਭਾਈ ਭਾਗੋ ਨੇ ਵੇਖਿਆ ਵੀ ਦੁੱਧ ਨਿਕਲਦਾ, ਕਹਿੰਦਾ ਮੇਰੇ ਵੀ ਨਿਕਲਦਾ ਹੀ ਹੋਣਾ। ਤੇ ਜਦੋਂ ਉਹਨੇ ਆਪਣੇ ਵੱਲ ਵੇਖਿਆ ਤੇ ਲਹੂ ਨਿਕਲੇ। ਤੇ ਗੁਰੂ ਜੀ ਕਹਿੰਦੇ, ਤੂੰ ਤੇ ਕਹਿੰਦਾ ਹੈ ਮਾਲ ਪੂੜੇ ਨੇ ਤੇ ਲੋਕਾਂ ਦਾ ਖੂਨ ਹੈ ਭਲਿਆ ਲੋਕਾ, ਤੂੰ ਲੁੱਟ ਲੁੱਟ ਕੇ ਖੋਹ ਖੋਹ ਕੇ ਇਕੱਠਾ ਕੀਤਾ, ਤੇਰਾ ਜੱਗ ਪ੍ਰਵਾਨ ਨਹੀਂ ਹੋਇਆ, ਅਸੀਂ ਨਹੀਂ ਇਹ ਛਕਣਾ। ਤੇ ਉਹਨੂੰ ਗਿਆਨ ਹੋ ਗਿਆ ਤੇ ਭਾਈ ਭਾਗੋ ਵੀ ਗੁਰੂ ਦਾ ਸਿੱਖ ਬਣ ਗਿਆ ਤੇ ਗੁਰੂ ਜੀ ਤੋਂ ਮਾਫੀ ਮੰਗੀ ਤੇ ਗੁਰੂ ਜੀ ਨੇ ਉਹਨੂੰ ਆਪਣਾ ਸਿੱਖ ਬਣਾ ਕੇ ਨਿਹਾਲ ਕੀਤਾ, ਚੜ੍ਹਦੀ ਕਲਾ ਕੀਤੀ। ਸੋ ਬੋਲਿਆ ਚਾਲਿਆ ਮਾਫ ਕਰਨਾ। ਇੱਥੇ ਹੀ ਖਾਲਸਾ ਫੌਜਾਂ ਇਤਿਹਾਸ ਨੂੰ ਸਮਾਪਤ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਕਿੱਥੋਂ ਆਏ ਜੀ?
ਨਹੀਂ, ਇੱਥੇ ਹੀ ਆ।
ਅੱਛਾ, ਲੋਕਲ ਹੀ ਹੋ। ਤੇ ਸ਼ਹੀਦੀ ਪੁਰਬ ਦੇ ਕਿਵੇਂ ਥੋੜੀ ਮਹਿਸੂਸ ਕਰ ਰਹੇ? ਪਹਿਲਾਂ 300 ਸਾਲਾਂ ਮਨਾਇਆ, ਜਿਵੇਂ 350 ਸਾਲਾਂ ਮਨਾ ਰਹੇ ਆ ਹੁਣ, ਵੀ ਸੰਗਤਾਂ ਕਿਵੇਂ ਨੇ ਮਹਿਸੂਸ ਕਰ ਰਹੇ ਹੋ ਤੁਸੀਂ ਅੰਦਰੋਂ, ਵੀ ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ? ਤੇ ਬੋਲ ਕੇ ਕੁਝ ਦੱਸੋ ਦੋ ਵਚਨ ਹੀ।
ਹਾਂ, ਸੰਗਤ ਇਦਾਂ ਹੀ ਆ, ਸੰਗਤ ਤਾਂ ਬਹੁਤ ਆਉਂਦੀ।
ਅੱਛਾ, ਬਹੁਤ ਵਧੀਆ ਲੱਗ ਰਿਹਾ ਤੁਹਾਨੂੰ। ਠੀਕ ਹੈ ਜੀ। ਸੰਗਤਾਂ ਜਾਣੀ ਆ ਰਹੀਆਂ ਨੇ ਇੱਥੇ, ਜਾ ਰਹੀਆਂ ਨੇ। ਹਾਂਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਇੱਕ ਪਹਾੜੀ ਦੇ ਉੱਤੇ ਸਜੀ ਹੋਈ ਨਗਰੀ ਆ ਤੇ ਇੱਕ ਪਹਾੜੀ ਦਾ ਏਰੀਆ ਇਹ ਸਾਰਾ। ਤੇ ਇੱਥੇ ਕਿਸੇ ਟਾਈਮ ਵੀ ਇੱਥੇ ਜੰਗਲ ਹੋਣਾ, ਸਾਰੇ ਦਰਖਤ ਹੀ ਦਰਖਤ ਹੋਣਗੇ। ਤੇ ਵੀ ਹੁਣ ਤਾਂ ਚਲੋ ਸੜਕਾਂ ਬਣ ਗਈਆਂ, ਬਹੁਤ ਸਹੂਲਤਾਂ ਹੋ ਗਈਆਂ, ਜਦ ਤਾਂ ਸੰਗਤਾਂ ਨੂੰ ਆਉਣਾ ਵੀ ਬਹੁਤ ਮੁਸ਼ਕਲ ਹੋਣਾ, ਵੀ ਦੂਰੋਂ ਆਉਣਾ, ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਕਿੱਥੋਂ ਆਏ ਜੀ?
ਹਾਂ ਹਾਂ।
ਕਿੱਥੋਂ ਆਏ ਜੀ?
ਕੁਮਾਰ ਸਿੰਘ, ਸ਼ਿਮਲਾ।
ਸ਼ਿਮਲਾ ਤੋਂ। ਇਹ ਸ਼ਹੀਦੀ ਪੁਰਬ ਤੇ ਆਏ ਜੀ?
हाँ जी, हाँ जी।
ਅੱਛਾ ਜੀ।
हाँ, शहीदी पर्व के लिए आए हैं हम।
ਹਾਂਜੀ।
शिमला से, कुमारसेन से।
ਹਾਂਜੀ।
हाँ जी।
ਤੇ ਇੱਥੇ ਕਿਵੇਂ ਮਹਿਸੂਸ ਕਰ ਰਹੇ ਹੋ ਆ ਕੇ?
बहुत अच्छा लग रहा है हमें तो।
ਅੱਛਾ ਜੀ।
बहुत अच्छा लग
ਗੁਰੂ ਜੀ ਨੇ ਸ਼ਹੀਦੀ ਦਿੱਤੀ ਜਿਵੇਂ ਵੀ, ਉਹਦੇ ਬਾਰੇ ਕੁਝ ਦੱਸੋ ਜੀ।
रहा है। बहुत कुर्बानियां दी है हमारे।
ਅੱਛਾ ਜੀ। ਤੇ ਹਿੰਦੂ ਧਰਮ ਲਈ, ਜਨੇਊ ਬਚਾਉਣ ਲਈ?
हाँ हाँ जी, हिंदू धर्म के लिए भी और बहुत।
ਹਾਂਜੀ।
हाँ जी।
ਹਰੇਕ ਸਾਲ ਆਉਂਦੇ ਹੋ ਜੀ ਇੱਥੇ?
हाँ जी, हाँ जी।
ਠੀਕ ਹੈ, ਸ਼ਹੀਦੀ ਪੁਰਬ ਤੇ ਹਰੇਕ ਸਾਲ ਆਉਂਦੇ ਹੋ?
हाँ जी, हाँ जी।
ਹਾਂਜੀ, ਧੰਨਵਾਦ ਜੀ।
धन्यवाद।
ਵੀ ਸੰਗਤਾਂ ਬਹੁਤ ਭਾਵੁਕ ਹੋ ਕੇ ਦੱਸ ਰਹੀਆਂ ਹਨ। ਚਲੋ ਆਓ ਆਪਾਂ ਅੱਗੇ ਚੱਲਦੇ ਹਾਂ। ਬਾਜ਼ਾਰ ਦੇ ਵਿੱਚ ਬਹੁਤ ਦੁਕਾਨਾਂ ਲੱਗੀਆਂ ਨੇ, ਬਾਜ਼ਾਰ ਦੀਆਂ ਦੁਕਾਨਾਂ ਜੋ ਇਹ ਪੱਕੀਆਂ ਦੁਕਾਨਾਂ ਨੇ ਇੱਥੇ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪ ਜੀ 350 ਸਾਲਾਂ ਤੇ ਆਏ ਹੋ ਤੇ ਕਿਵੇਂ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਬਹੁਤ ਅੱਛਾ।
ਬਹੁਤ ਅੱਛਾ।
ਬੜਾ ਆਨੰਦ ਆ ਰਿਹਾ ਹੈ।
ਹਾਂਜੀ।
ਉਸ ਬਸ ਕਹਿ ਨਹੀਂ ਸਕਦੇ ਕੁਛ।
ਹਾਂਜੀ।
ਗੁਰੂ ਤੇਗ ਬਹਾਦਰ ਦੇ ਬਾਰੇ, ਹਿਸਟਰੀ ਦੇ ਬਾਰੇ ਸੁਣ ਕੇ ਬਹੁਤ ਨਿਹਾਲ ਹੋਇਆ।
ਹਾਂਜੀ, ਹਾਂਜੀ। ਹਾਂਜੀ।
ਬਹੁਤ ਅੱਛਾ ਲੱਗਾ, ਬਹੁਤ।
ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਇੱਥੇ, ਹਾਂਜੀ।
ਹਾਂਜੀ, ਬਹੁਤ ਅੱਛਾ, ਬਹੁਤ ਅੱਛਾ।
ਵੀ 350 ਸਾਲ ਆਪਾਂ ਦੇਖ ਰਹੇ ਹਾਂ, ਹਨਾ?
ਹਾਂ, ਬਹੁਤ ਅੱਛਾ।
ਹਾਂ, 50 ਸਾਲ ਬਾਅਦ ਹੁਣ 400 ਸਾਲ ਬਾਅਦ ਆਉਣਾ, ਹਨਾ? 400 ਸਾਲ। ਹਾਂਜੀ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਅੱਗੇ ਚੱਲਦੇ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਨੂੰ ਕਿਵੇਂ ਲੱਗ ਰਿਹਾ 350 ਸਾਲਾਂ ਤੇ ਆ ਕੇ? ਗੁਰੂ ਤੇਗ ਸ਼ਹੀਦੀ ਪੁਰਬ ਤੇ ਆਏ ਹੋ ਜਿਵੇਂ।
ਸਿੰਘੋ, ਇਹ ਕੋਈ ਕਹਿਣ ਵਾਲੀ ਗੱਲ ਨਹੀਂ ਹੈ। ਸਾਡੀ ਜ਼ਿੰਦਗੀ, ਜਾਨ, ਸਵਾਸ ਸਵਾਸ ਸਾਡੇ ਮਤਲਬ ਇਹੀ ਨੇ ਜੀ।
ਹਾਂਜੀ।
ਜੋ ਸਾਨੂੰ ਇਹਨਾਂ ਤੋਂ ਸਿੱਖਿਆ ਮਿਲਦੀ ਹੈ, ਜੋ ਆਉਣ ਵਾਲੀ ਪੀੜ੍ਹੀ ਤੋਂ ਸਾਨੂੰ ਦੇਖ ਕੇ, ਇਹ ਤੇ ਵਾਹਿਗੁਰੂ ਸਾਨੂੰ ਸਾਰੀ ਜੋ ਸੰਗਤ ਹੈ ਜਾਂ ਸਾਰੀ ਸਾਡੀ ਜੋ ਪੀੜ੍ਹੀਆਂ ਨੇ, ਉਹ ਇਵੇਂ ਆਨੰਦ ਮਾਣਨ, ਸਾਰੀਆਂ ਖੁਸ਼ੀਆਂ ਮਾਣੀਏ ਆਪਾਂ।
ਹਾਂਜੀ। ਹਾਂ, ਆਨੰਦਾਂ ਦੀ ਪੂਰੀ
ਚਾਹੇ ਸਾਡੇ ਮਤਲਬ ਉਹ ਸਾਡੇ ਜਨਮ ਪੁਰਬ ਹੋਣ ਤੇ ਭਾਵੇਂ ਸਾਡੇ ਸ਼ਹੀਦੀਆਂ ਪੁਰਬ ਹੋਣ, ਸਾਡੇ ਵਾਸਤੇ ਅਕਾਲ ਪੁਰਖ ਦੇ ਉਹੀ
ਹਾਂਜੀ, ਹਾਂ।
ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਣੀ ਸੰਗਤਾਂ ਬਹੁਤ ਭਾਵੁਕ ਨੇ ਵੀ ਹਾਂ ਵੀ ਚਾਹੇ ਕਹਿ ਰਹੀਆਂ ਨੇ ਵੀ ਚਾਹੇ ਆਪਣਾ ਸ਼ਹੀਦੀ ਪੁਰਬ ਆ, ਚਾਹੇ ਗੁਰਪੁਰਬ ਆ, ਵੀ ਸਾਰੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਸੰਗਤਾਂ। ਗੁਰਦੁਆਰਾ ਸ਼ੀਸ਼ਗੰਜ ਵੱਲ ਨੂੰ ਜਾ ਰਹੇ ਹਾਂ, ਰਸਤਾ ਤਖਤ ਸਾਹਿਬ ਤੋਂ ਜਿਹੜਾ ਸ਼ੀਸ਼ਗੰਜ ਸਾਹਿਬ ਨੂੰ ਆ ਰਿਹਾ, ਤੇ ਗੁਰਦੁਆਰਾ ਭੂਰਾ ਸਾਹਿਬ ਵੀ, ਗੁਰਦੁਆਰਾ ਫਤਿਹਗੜ੍ਹ ਸਾਹਿਬ ਵੀ ਇੱਧਰ ਹੀ ਨੇ। ਤੇ ਸਫਾਈ ਵੀ ਬੜੀ ਆ, ਜਿਵੇਂ ਜਿਹੜੇ ਹਿਸਾਬ ਨਾਲ ਵੀ ਸੰਗਤ ਆਈ ਹੈ ਇੱਥੇ, ਨਾਲ ਦੀ ਨਾਲ ਸਫਾਈ ਵੀ ਹੋ ਜਾਂਦੀ। ਦੇਖੋ ਹੁਣ ਆਪਾਂ ਦੇਖਦੇ ਹਾਂ ਵੀ ਸਾਰੇ ਆਲੇ ਦੁਆਲੇ ਸਾਫ਼ ਪਿਆ ਮਾਹੌਲ, ਬੜੇ ਲੰਗਰ ਚੱਲਦੇ ਨੇ, ਨਹੀਂ ਤਾਂ ਸੰਗਤ ਗੰਦੇ ਬਹੁਤ ਪਾ ਦਿੰਦੇ ਨੇ ਲੋਕ ਆ ਕੇ ਇੱਥੇ। ਤੇ ਜਾਣੀ ਆਨੰਦਾਂ ਦੀ ਪੁਰੀ ਦਾ ਇਹ ਅਲੌਕਿਕ ਹੀ ਨਜ਼ਾਰਾ ਇੱਥੇ। ਗੁਰੂ ਦੇ ਘਰ 'ਚ ਆਏ ਹਾਂ ਆਪਾਂ, ਆਪਣਾ ਘਰ ਆ ਇਹ। ਤੇ 350 ਸਾਲਾਂ ਤੇ ਆਏ। ਆਪ ਜੀ ਕਿੱਥੋਂ ਆਏ?
ਅੰਬਾਲਾ ਸ਼ਹਿਰ ਤੋਂ ਜੀ।
ਅੰਬਾਲਾ ਸ਼ਹਿਰ ਤੋਂ। ਹਰੇਕ ਸਾਲ ਆਉਂਦੇ?
ਹਾਂਜੀ, ਹਰ ਸਾਲ ਆਉਂਦੇ ਆ ਜੀ।
ਠੀਕ ਹੈ। ਤੇ ਹਾਂ, ਹੈਂ?
ਹੋਲੇ ਮਹੱਲੇ ਜ਼ਿਆਦਾ ਆਉਂਦੇ ਆ। ਹੋਲੇ ਮਹੱਲੇ ਜ਼ਿਆਦਾਤਰ ਆਉਂਦੇ ਹੈਗੇ ਆ, ਤੇ 700 ਸਾਲ ਮਨਾ ਰਹੇ ਨੇ, ਤਦ ਅਸੀਂ ਆ ਰਹੇ ਹੈਗੇ।
ਹਾਂ, ਹਾਂਜੀ, ਹਾਂਜੀ। ਇਹ ਪਹਿਲੀ ਵਾਰ ਆਏ ਜਾਣੀ 350 ਸਾਲ ਵੀ ਜ਼ਿਆਦਾ ਆ ਰਹੀ ਹੈ ਸੰਗਤ 350 ਸਾਲ।
ਹਰ ਰੋਜ਼ ਜ਼ਿਆਦਾ ਆ ਰਹੀ ਸੰਗਤ।
ਹਾਂਜੀ, ਵੀ 50 ਸਾਲ ਬਾਅਦ ਆ ਰਹੇ ਆ ਵੀ ਆਪਾਂ।
ਜੀ ਹਾਂ, ਜੀ ਹਾਂ।
ਹਾਂਜੀ, ਵੀ ਆਪਾਂ ਦੇਖ ਰਹੇ ਹਾਂ।
ਸ਼ਹੀਦੀ ਦਿਹਾੜਾ ਮਨਾ ਰਹੇ guru teg bahadur ji ਦਾ।
ਹਾਂਜੀ,
ਇਸ ਕਰਕੇ ਸੰਗਤਾਂ ਨਤਮਸਤਕ ਹੋਣ ਆਈਆਂ ਗੁਰੂ ਘਰ ਵਿੱਚ ਆ ਕੇ।
ਜੀ। guru teg bahadur ji ਉਹ ਇੱਕ ਰੂਹ ਹੋਏ ਨੇ ਜਿਨ੍ਹਾਂ ਦਾ ਸੰਸਕਾਰ ਦੋ ਜਗ੍ਹਾ ਤੇ ਹੋਇਆ ਹੋਵੇ, ਜਿਨ੍ਹਾਂ ਦਾ ਸੀਸ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਸਾਹਿਬ Anandpur Sahib ਹੋਇਆ ਹੈ ਤੇ ਦੇਹ ਦਾ ਸੰਸਕਾਰ ਸ਼ੀਸ਼ਗੰਜ ਸਾਹਿਬ ਦਿੱਲੀ ਹੋਇਆ ਹੈ। ਤੋ ਆਓ ਅੱਗੇ ਆਪਾਂ ਸ਼ੀਸ਼ਗੰਜ ਸਾਹਿਬ ਦੇ ਜਿੱਥੇ ਗੁਰੂ ਜੀ ਦੇ ਸੀਸ ਦਾ ਦਰਸ਼ਨ ਹੋਇਆ ਸੀ, ਅੱਗੇ ਆਪਾਂ ਉਸ ਸਥਾਨ ਦੇ ਵੀ ਦਰਸ਼ਨ ਕਰਾਂਗੇ। ਤੇ ਆਓ ਆਪਾਂ ਅੱਗੇ ਚੱਲਦੇ ਹਾਂ, ਕੁਝ ਸੰਗਤਾਂ ਨੇ, ਮਿਲਦੇ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਕਿੱਥੋਂ ਆਏ ਜੀ?
ਅਸੀਂ ਮੋਗੇ ਤੋਂ ਆਏ ਜੀ।
ਮੋਗੇ ਤੋਂ ਆਏ ਹਾਂ। ਆਪ ਜੀ ਗੁਰੂ ਜੀ ਦੇ ਜੀਵਨ ਬਾਰੇ ਕੁਝ ਦੱਸੋ ਸੰਗਤਾਂ ਨੂੰ ਵੀ।
ਗੁਰੂ ਜੀ ਦੇ ਸ਼ਹੀਦੀ ਸਮਾਗਮਾਂ ਤੇ ਹਾਜ਼ਰੀ ਭਰਨ ਵਾਸਤੇ ਆਈ ਹੈ ਸਾਰੀ ਸੰਗਤ।
ਜੀ, ਹਰੇਕ ਸਾਲ ਆਉਂਦੇ ਆਪ ਜੀ?
ਆਪ ਹੋਲੇ ਮਹੱਲਾ ਸਾਹਿਬ ਤੇ ਹਰੇਕ ਸਾਲ ਆਉਂਦੇ ਹਾਂ।
ਅੱਛਾ ਜੀ।
ਕਿਉਂਕਿ ਤੇ 350 ਸਾਲਾਂ ਸ਼ਹੀਦੀ ਸਮਾਗਮ ਹੁਣ ਹੋ ਰਹੇ ਆ।
ਹਾਂਜੀ।
ਇਸ ਲਈ ਗੁਰੂ ਸਾਹਿਬ ਦੇ ਚਰਨਾਂ 'ਚ ਨਮਸਕਾਰ ਕਰਨ ਵਾਸਤੇ ਸੰਗਤ ਆਈ ਹੈ ਸਾਰੀ। ਹੁਣ ਸ਼ਹੀਦੀ ਸਥਾਨ ਤੇ ਦਰਸ਼ਨ ਕਰਨ ਜਾ ਰਹੇ ਹਾਂ।
ਜੀ, ਅੱਜ ਹੀ ਆਏ ਹੋ ਆਪ ਜੀ?
ਹਾਂ ਜੀ, ਅੱਜ ਹੀ।
guru teg bahadur sahib ji ਦੇ ਚਰਨਾਂ 'ਚ ਨਮਸਕਾਰ ਕਰਾਂਗੇ।
ਹਾਂਜੀ।
ਉਹਨਾਂ ਤੋਂ ਅਸੀਸਾਂ ਪ੍ਰਾਪਤ ਕਰਾਂਗੇ।
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀ ਹੋਲੇ ਮਹੱਲੇ ਤੇ ਵੀ ਇੱਥੇ ਇਕੱਠ ਕਾਫੀ ਹੁੰਦਾ। ਤੇ ਆਹ ਦੁਕਾਨਾਂ ਲਾਈ ਬੈਠੇ ਨੇ, ਆਹ ਲੰਗਰ ਚੱਲ ਰਹੇ ਨੇ ਇੱਥੇ। ਆਹ ਛੋਟੀ ਜਿਹੀ ਬੱਚੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ 10 ਗੁਰੂ ਸਾਹਿਬਾਨਾਂ ਦੇ ਨਾਮ ਸੁਣਾਓਗੇ?
ਨਹੀਂ, ਪੰਜ ਪਿਆਰਿਆਂ ਦੇ।
ਪੰਜ ਪਿਆਰਿਆਂ ਦੇ, ਹਾਂਜੀ।
ਪੰਜ ਪਿਆਰਿਆਂ ਦੇ ਨਾਂ: ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। 10 ਗੁਰੂਆਂ ਦੇ ਨਾਂ: ਪਹਿਲੇ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਅਮਰਦਾਸ ਜੀ, ਚੌਥੇ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਹਰਗੋਬਿੰਦ ਜੀ, ਸੱਤਵੇਂ ਗੁਰੂ ਹਰਰਾਏ ਜੀ, ਅੱਠਵੇਂ ਗੁਰੂ ਹਰਕ੍ਰਿਸ਼ਨ, ਨੌਵੇਂ ਗੁਰੂ ਤੇਗ ਸਾਹਿਬ ਜੀ, 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ।
ਬਹਾਦਰ
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਠ ਦਰਸ਼ਨ।
ਧਿਆਨ ਕਰਕੇ ਬੋਲੋ ਜੀ, ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨਵਾਦ ਜੀ, ਬਹੁਤ ਵਧੀਆ ਬੱਚੇ ਨੇ ਦੱਸਿਆ। ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਲੋਕਲੀ ਵੀ?
ਹਾਂਜੀ, ਕੀਰਤਪੁਰ ਸਾਹਿਬ ਤੋਂ ਆਏ।
ਅੱਛਾ ਜੀ।
ਹਾਂਜੀ।
ਤੇ ਇੱਥੇ ਹਰੇਕ ਸਾਲ ਆਉਂਦੇ ਹੋ ਜੀ?
ਹਾਂਜੀ, ਹਰੇਕ ਸਾਲ ਆਈਦਾ ਜੀ।
ਅੱਛਾ ਜੀ, ਤੇ ਸੰਗਤਾਂ ਦਾ ਕਿਵੇਂ ਦੇਖ ਰਹੇ ਹੋ ਤੁਸੀਂ?
ਸੰਗਤਾਂ ਹਾਂਜੀ ਠੀਕ ਹੈ ਜੀ, ਜਾਣੀ ਸੰਗਤ ਦਾ ਇਕੱਠ ਘੱਟ ਹੈ ਜੀ।
ਅੱਛਾ ਜੀ।
ਸੰਗਤ ਨੂੰ ਆਉਣਾ ਚਾਹੀਦਾ।
ਜਿਵੇਂ ਆਉਣਾ ਹੋਣਾ ਚਾਹੀਦਾ ਸੀ, ਇਕੱਠ ਹੋ ਨਹੀਂ ਹਾਂਜੀ, ਇਕੱਠ ਘੱਟ ਹੋ ਰਿਹਾ।
ਹਾਂਜੀ, ਉਹ ਤਾਂ ਹੋ ਨਹੀਂ ਰਿਹਾ। ਹਾਂਜੀ ਹਾਂਜੀ
ਹਾਂਜੀ। ਤੇ ਅੱਗੇ ਵੀ ਆਉਣੇ, ਹਰੇਕ ਸਾਲ ਆਉਣੇ ਇੱਥੇ?
ਹਾਂਜੀ, ਹਰੇਕ ਸਾਲ ਆਈਦਾ।
ਤੇ ਸੰਗਤਾਂ ਇੰਨਾ ਹੀ ਇਕੱਠ ਹੁੰਦਾ ਕਿ ਇਸ ਤੋਂ ਅੱਗੇ ਘੱਟ ਹੁੰਦਾ?
ਨਹੀਂ, ਹੋਲੇ ਮਹੱਲੇ ਤੇ ਬਹੁਤ ਰਸ਼ ਹੁੰਦਾ ਜੀ।
ਠੀਕ ਹੈ।
ਹਾਂਜੀ।
ਤੇ ਸ਼ਹੀਦੀ ਪੁਰਬ ਤੇ?
ਸ਼ਹੀਦੀ ਪੁਰਬ ਤੇ ਘੱਟ ਹੈ ਜੀ ਸੰਗਤ ਥੋੜ੍ਹੀ।
ਹਾਂ, ਜਾਣੀ ਪਹਿਲਾਂ ਨੂੰ ਵੱਧ ਆ।
ਪਹਿਲਾਂ ਨਾਲੋਂ ਵੱਧ। ਹਾਂਜੀ।
ਠੀਕ ਹੈ, ਜਾਣੀ ਜਿਸ ਤਰ੍ਹਾਂ ਇਕੱਠ ਹੋਣਾ ਚਾਹੀਦਾ ਸੀ ਉਸ ਜੀ ਜੀ ਜੀ।
ਤਰ੍ਹਾਂ ਨਹੀਂ ਹੈਗਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ ਜੀ ਵੀਰ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਵ ਗ੍ਰੰਥ ਰੂਹਾਨੀ ਚੈਰੀਟੇਬਲ ਟਰਸਟ ਰਤਵਾੜਾ ਸਾਹਿਬ ਵੱਲੋਂ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਏ 22 ਤਰੀਕ ਤੋਂ ਇਹ ਆਤਮ ਮਾਰਗ ਦੀਆਂ ਸਟਾਲਾਂ ਜਗ੍ਹਾ ਜਗ੍ਹਾ ਦੇ ਉੱਤੇ ਲਾਈਆਂ ਗਈਆਂ ਹਨ। ਕਿਲ੍ਹਾ ਆਨੰਦਗੜ੍ਹ ਸਾਹਿਬ ਸਾਡੀ ਬੱਸ ਖੜੀ ਹੈ, ਉੱਥੇ ਵੀ ਸਾਡੇ ਸੇਵਾਦਾਰ ਨਿਸ਼ਕਾਮ ਸੇਵਾ ਨਿਭਾਉਂਦੇ ਹਨ ਇਸੇ ਤਰ੍ਹਾਂ ਹੀ ਪੁਰਾਣਾ ਲੰਗਰ ਹਾਲ ਕੇਸਗੜ੍ਹ ਸਾਹਿਬ, ਦੀਵਾਨ ਹਾਲ ਜੋ ਬਣਿਆ, ਉਹਦੇ ਸਾਹਮਣੇ ਵੀ ਸਾਡੀ ਸਟਾਲ ਲੱਗੀ ਹੈ ਤੇ ਆਹ ਗੁਰਦੁਆਰਾ ਸੀਸਗੰਜ ਸਾਹਿਬ ਇੱਧਰ ਵੀ ਸਟਾਲ ਲੱਗੀ ਹੈ ਇਹ ਸੋ ਲਿਟਰੇਚਰ ਦਿੱਤਾ ਜਾ ਰਿਹਾ ਤਾਂ ਸੱਚਖੰਡ ਵਾਸੀ ਸੰਤ ਬਾਬਾ ਬਰਿਆਮ ਸਿੰਘ ਮਹਾਰਾਜ ਜੀ ਰਤਵਾੜਾ ਸਾਹਿਬ ਵਾਲਿਆਂ ਦੇ ਜੋ ਅਨੁਭਵੀ ਪ੍ਰਵਚਨ ਹਨ, ਜੋ 100 ਸਾਲ ਦਾ ਉਹ ਲਿਟਰੇਚਰ ਲਿਖ ਕੇ ਗਏ ਹਨ, ਉਹ ਕਿਤਾਬਾਂ ਦੇ ਵਿੱਚ ਨੰਬਰ ਵਾਈਜ਼ ਛਾਪਿਆ ਜਾ ਰਿਹਾ ਤੇ ਨਾਲ ਹੀ ਆਤਮਮਾਰਗ ਮੈਗਜ਼ੀਨ ਜੋ ਹੈ ਸਾਡਾ, ਇਹ ਆਤਮਮਾਰਗ ਮੈਗਜ਼ੀਨ ਜੋ ਸਨ 1995 ਦੇ ਵਿੱਚ ਰਿਲੀਜ਼ ਕੀਤਾ ਗਿਆ, ਜੋ ਸੰਸਾਰ ਪੱਧਰ ਤੇ ਦਿੱਤਾ ਜਾ ਰਿਹਾ।
ਜੀ। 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 ਰਤਵਾੜਾ ਸਾਹਿਬ ਜੀ।
ਇਹਦਾ ਸਾਲਾਨਾ ਚੰਦਾ ਸਿਰਫ 100 ਰੁਪਇਆ ਰੱਖਿਆ ਹੋਇਆ, ਫ੍ਰੀ ਵੀ ਦਿੱਤਾ ਜਾ ਰਿਹਾ ਪਰ ਬੇਅਦਬੀ ਨੂੰ ਰੋਕਣ ਵਾਸਤੇ, ਕਿਉਂਕਿ ਗੁਰਬਾਣੀ ਦੀ ਬੇਅਦਬੀ ਹੁੰਦੀ ਹੈ, ਜੇ ਫ੍ਰੀ ਕਰ ਦਈਏ ਤਾਂ ਲੋਕ ਪੈਰਾਂ ਦੇ ਵਿੱਚ ਰੋਲ ਦਿੰਦੇ, ਇਸ ਕਰਕੇ ਇਹਦੀ ਥੋੜੀ ਜਿਹੀ ਭੇਟਾ ਰੱਖੀ ਹੈ। ਆ ਪੁਸਤਕਾਂ ਵੀ ਸਾਰੀਆਂ 20-20 ਸਾਲ ਦੀ ਭੇਟਾ, ਉਹ ਵੀ ਅੱਧੀਆਂ ਕੀਤੀਆਂ ਹੋਈਆਂ।
ਭੇਟਾ ਤਾਂ ਕੁਝ ਵੀ ਨਹੀਂ,
ਅੱਧੀ ਭੇਟਾ ਕੁਝ ਵੀ ਨਹੀਂ ਹੈ। ਹਜ਼ਾਰ ਹਜ਼ਾਰ ਰੁਪਏ ਦੀ ਕਿਤਾਬ ਅਸੀਂ 100-100 ਰੁਪਏ ਨੂੰ, 200 ਰੁਪਏ ਨੂੰ ਦੇ ਰਹੇ ਹਾਂ।
ਵੱਧ ਪੇਪਰ ਲੱਗ।
ਹਾਂਜੀ, ਇਹ ਆਤਮਮਾਰਗ ਮੈਗਜ਼ੀਨ ਜਿਹੜਾ ਹੈ ਵੀ ਅਸੀਂ 100 ਰੁਪਏ 'ਚ ਬੁੱਕ ਕਰਦੇ ਹਾਂ, ਸਾਲਾਨਾ ਚੰਦਾ ਇਹਦਾ 100 ਰੁਪਇਆ।
ਹਾਂਜੀ।
ਸੋ ਇਹਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੂੜ੍ਹ ਸਿਧਾਂਤਾਂ ਨੂੰ ਦਰਸਾਉਂਦੀਆਂ ਹੋਈਆਂ ਅਨੁਭਵੀ ਪ੍ਰਵਚਨ ਹਨ, ਜਿਹਦੇ ਨਾਲ ਸਾਡੇ ਜੀਵਨ ਨੂੰ ਸੇਧ ਮਿਲਦੀ ਹੈ, ਮਨੁੱਖਤਾ ਨੂੰ ਸੇਧ ਮਿਲਦੀ ਹੈ, ਅਸੀਂ ਕਿਵੇਂ ਜੀਵਨ ਜਿਉਣਾ ਹੈ ਸੋ ਆਹ 84 ਲੱਖ ਦਾ ਜੋ ਗੇੜਾ ਹੈ ਜੂਨਾਂ ਦਾ, ਕਿਵੇਂ ਆਪਾਂ ਦੂਰ ਕਰਨਾ ਹੈ।
ਹਾਂਜੀ, ਜੀ।
ਸੋ ਜਿਹੜਾ ਇਤਿਹਾਸ ਵੀ ਇਹਦੇ ਅੰਦਰ ਉਹ ਹੈ, ਸਾਖੀਆਂ ਇਹਦੇ ਅੰਦਰ ਉਹ ਮਹਾਂਪੁਰਸ਼ਾਂ ਨੇ ਅੰਕਿਤ ਕੀਤੀਆਂ ਹੋਈਆਂ ਹਨ, ਜਿਹੜੀਆਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੋਹਰੇ, ਬਾਣੀ ਦੇ ਮੋਹਰੇ ਖੜਦੀਆਂ ਹਨ, ਢੁਕਦੀਆਂ ਹਨ।
ਜੀ, ਹਾਂਜੀ।
ਨਹੀਂ ਤਾਂ ਇਤਿਹਾਸ ਵੀ ਕੋਈ ਦੁਨੀਆ ਦੇ ਗਿਆਨੀਆਂ ਨੇ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ।
ਹਾਂਜੀ।
ਸੋ ਇਸ ਕਰਕੇ ਉਹਨਾਂ ਨੂੰ ਦੂਰ ਕੀਤਾ ਮਹਾਂਪੁਰਸ਼ਾਂ ਨੇ, ਬਹੁਤ ਭਰਮ ਭੁਲੇਖਿਆਂ ਨੂੰ ਦੂਰ ਕੀਤਾ।
ਹਾਂਜੀ।
ਸੋ ਸਾਰਾ ਲਿਟਰੇਚਰ ਅਸੀਂ ਫ੍ਰੀ ਵੀ ਦਿੱਤਾ ਜਾ ਰਿਹਾ ਸੰਗਤਾਂ ਨੂੰ, ਤਾਂ ਜੋ ਕਿ ਗੁਰਬਾਣੀ ਦੇ ਨਾਲ ਜੋੜਿਆ ਜਾ ਸਕੇ, ਦੁਨੀਆ ਨੂੰ ਜੋ ਸਾਂਝੀਵਾਲਤਾ ਦਾ ਉਪਦੇਸ਼ ਹੈ ਉਹ ਦਿੱਤਾ ਜਾ ਸਕੇ ਜੀ।
ਜੀ,
ਸ਼੍ਰੀਮਾਨ ਸੰਤ ਬਾਬਾ ਹਰਪਾਲ ਸਿੰਘ ਜੀ ਰਤਵਾੜਾ ਸਾਹਿਬ ਵਾਲੇ ਉਹਨਾਂ ਵੱਲੋਂ ਇਹ ਸਟਾਲਾਂ ਥਾਂ ਥਾਂ ਤੇ ਲਾਈਆਂ ਜਾਂਦੀਆਂ, ਹੋਲੇ ਮਹੱਲੇ ਨੂੰ ਵੀ ਲਾਈਆਂ ਜਾਂਦੀਆਂ।
ਜੀ, ਜੀ।
ਜਦੋਂ ਆਪਣਾ ਸ਼ਹੀਦੀ ਜੋੜ ਮੇਲਾ ਸਾਹਿਬਜ਼ਾਦਿਆਂ ਦਾ ਆਉਂਦਾ ਫਤਿਹਗੜ੍ਹ ਸਾਹਿਬ, ਉੱਥੇ ਵੀ 4 ਦਿਨ ਸਟਾਲਾਂ ਲਾਈਆਂ ਜਾਂਦੀਆਂ। ਸੋ ਐਸੇ ਤਰ੍ਹਾਂ ਵਿਸਾਖੀ ਦੇ ਮੇਲੇ ਤੇ ਵੀ, ਹੋਰ ਜਗ੍ਹਾ ਤੇ ਰਾੜਾ ਸਾਹਿਬ ਮਹਾਂਪੁਰਸ਼ਾਂ ਦੀ ਬਰਸੀ ਸਮਾਗਮ ਤੇ ਵੀ ਲਾਈਆਂ ਜਾਂਦੀਆਂ, ਆਹਲੋਵਾਲ ਵਿਖੇ ਵੀ ਲਾਈਆਂ ਜਾਂਦੀਆਂ, ਸਾਬੋ ਦਮਦਮਾ ਸਾਹਿਬ ਵੀ, ਜਗ੍ਹਾ ਜਗ੍ਹਾ ਦੇ ਉੱਤੇ ਦੇਸਾਂ ਪ੍ਰਦੇਸਾਂ ਦੇ ਵਿੱਚ ਵੀ।
ਜੀ।
ਜਿਵੇਂ ਪਿੱਛੇ ਮਹਾਰਾਜ ਜੀ ਮਹਾਂਪੁਰਸ਼ ਸੰਤ ਬਾਬਾ ਹਰਪਾਲ ਸਿੰਘ ਅਮਰੀਕਾ ਦੇ ਪ੍ਰਚਾਰਕ ਦੌਰੇ ਤੇ ਗਏ, ਉੱਥੇ ਵੀ ਕੈਲੀਫੋਰਨੀਆ ਦੇ ਅੰਦਰ ਇੱਕ ਸਥਾਨ ਪ੍ਰਗਟ ਕੀਤਾ ਗਿਆ।
ਜੀ।
ਉੱਥੇ ਵੀ ਸਾਰੇ ਅਮਰੀਕਾ ਦੇ ਅੰਦਰ ਵੀ ਪ੍ਰਚਾਰ ਕੀਤਾ ਜਾ ਰਿਹਾ, ਕੈਨੇਡਾ ਦੇ ਅੰਦਰ ਵੀ।
ਅੱਛਾ ਜੀ।
ਮੈਨੂੰ ਵੀ ਮਹਾਂਪੁਰਸ਼ਾਂ ਦੇ ਨਾਲ ਜਾਣ ਦਾ ਸਮਾਂ ਮਿਲਿਆ ਤੇ ਉੱਥੇ ਕੈਨੇਡਾ ਦੇ ਅੰਦਰ ਅਸੀਂ ਇਹ ਫ੍ਰੀ ਲਿਟਰੇਚਰ ਘਰਾਂ ਘਰਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਤੇ ਉੱਥੇ ਵੀ ਸਾਨੂੰ ਇੱਕ ਐਸੇ ਕੋਈ ਗੁਰਮੁਖ ਪਿਆਰੇ ਮਿਲੇ ਆ ਵੀ ਪਹਿਲੀ ਵਾਰ ਅਸੀਂ ਦੇਖਿਆ ਸਿੱਖ ਧਰਮ ਦਾ ਪ੍ਰਚਾਰ ਕਰਦੇ ਜਿਹੜੇ ਘਰਾਂ ਘਰਾਂ ਦੇ ਅੰਦਰ ਕਿਤਾਬਾਂ ਵੰਡਦੇ ਆ।
ਅੱਛਾ ਜੀ। ਘਰਾਂ ਘਰਾਂ ਅੰਦਰ ਲਿਟਰੇਚਰ ਪਹੁੰਚਾ ਰਹੇ।
ਵੀ ਉੱਥੇ ਹੋਰ ਕਿੰਨੇ ਹੋਰ ਧਰਮਾਂ ਦਾ ਤਾਂ ਉੱਥੇ ਪ੍ਰਚਾਰ ਕੀਤਾ ਜਾਂਦਾ, ਪਰ ਸਿੱਖ ਧਰਮ ਦਾ ਪ੍ਰਚਾਰ ਜਿਹੜਾ ਕੈਨੇਡਾ ਦੇ ਅੰਦਰ ਉਹ ਰਤਵਾੜਾ ਸਾਹਿਬ ਦੀ ਸੰਸਥਾ ਵੱਲੋਂ ਸ਼੍ਰੀਮਾਨ ਸੰਤ ਬਾਬਾ ਹਰਪਾਲ ਸਿੰਘ ਰਤਵਾੜਾ ਸਾਹਿਬ ਵਾਲਿਆਂ ਵੱਲੋਂ ਅਮਰੀਕਾ ਦੇ ਅੰਦਰ ਵੀ, ਕੈਨੇਡਾ ਦੇ ਅੰਦਰ ਵੀ ਕੀਤਾ ਜਾ ਰਿਹਾ ਤੇ ਇੱਥੇ ਇੰਡੀਆ ਦੇ ਵਿੱਚ ਤਾਂ ਕੀਤਾ ਹੀ ਜਾ ਰਿਹਾ ਸਾਰੇ ਇੰਡੀਆ 'ਚ।
ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਬਾਬਾ ਜੀ, ਤੁਸੀਂ ਹਰੇਕ ਸਾਲ ਲਾਉਂਦੇ ਹੋ ਇੱਥੇ?
ਅਸੀਂ ਹਰ ਸਾਲ ਆਉਂਦੇ, ਹੁਣ ਅਸੀਂ ਆ ਗੁਰੂ ਮਹਾਰਾਜ ਜੀ ਦੇ 350 ਸਾਲਾਂ ਨੂੰ ਮੁੱਖ ਰੱਖਦੇ ਹੋਏ ਸ਼ਹੀਦੀ ਸਮਾਗਮਾਂ ਦੇ ਮੌਕੇ ਲਾ ਰਹੇ ਹਾਂ।
350 ਸਾਲਾਂ ਕਰਕੇ ਲਾ ਰਹੇ ਹੋ ਇੱਥੇ? ਜੀ।
ਤੇ ਹਰ ਸਾਲ ਜੋ ਹੋਲਾ ਮਹੱਲਾ ਇੱਥੇ ਮਨਾਇਆ ਜਾਂਦਾ, ਹੋਲੇ ਮਹੱਲੇ ਤੇ ਵੀ ਅਸੀਂ ਇੱਥੇ ਸਟਾਲਾਂ ਲਗਾਤਾਰ 4-5 ਦਿਨ ਲਾਉਂਦੇ ਹਾਂ।
ਹੋਲੇ ਮਹੱਲੇ ਤੇ, ਹਾਂਜੀ ਹਾਂਜੀ।
ਇਸੇ ਤਰ੍ਹਾਂ ਹੀ ਜੋੜ ਮੇਲਾ ਸ਼ਹੀਦਾਂ ਦਾ ਜੋ ਸਾਹਿਬਜ਼ਾਦਿਆਂ ਦਾ ਜੋੜ ਮੇਲਾ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਸਾਰੇ ਪਾਸੇ ਅਸੀਂ ਇਸੇ ਤਰ੍ਹਾਂ ਸਟਾਲਾਂ ਲਾਉਂਦੇ ਹਾਂ।
ਜੀ। ਜੀ। ਜੀ।
ਸੋ ਤਾਂ ਜੋ ਕਿ ਜੋ ਗੁਰਬਾਣੀ ਦਾ ਜੋ ਉਪਦੇਸ਼ ਹੈ ਉਹ ਘਰ ਘਰ ਤੱਕ ਪਹੁੰਚਾਇਆ ਜਾ ਸਕੇ। ਸਾਡੇ ਮਹਾਂਪੁਰਖਾਂ ਦਾ ਇਹ ਵਚਨ ਹੈ ਵੀ ਜਿਹੜਾ ਇਹ ਆਤਮਰ ਮੈਗਜ਼ੀਨ ਹੈ ਘਰ ਘਰ ਤੱਕ ਪਹੁੰਚਾਇਆ ਜਾ ਸਕੇ, ਤਾਂ ਜੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਉਹਦਾ ਜੋ ਪੂਰਾ ਸਹੀ ਮਨੋਰਥ ਹੈ ਉਹ ਘਰ ਘਰ ਤੱਕ ਪਹੁੰਚ ਸਕੇ।
ਵੀ ਘਰ ਘਰ ਅੰਦਰ ਧਰਮਸ਼ਾਲਾ ਦਾ ਕਨਸੈਪਟ।
ਧਰਮਸਾਲ ਕੀਰਤਨ ਹੋਵੇ ਸਦਾ ਬਸੋਆ, ਗੁਰੂ ਨਾਨਕ ਮਹਾਰਾਜ ਦਾ ਜੋ ਬਚਨ ਹੈ ਉਹਦੇ ਤੇ ਪਹਿਰਾ ਦਿੱਤਾ ਜਾ ਰਿਹਾ ਸਾਰਾ।
ਹਾਂਜੀ ਹਾਂਜੀ ਹਾਂਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।